ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ, ਬੜੇ ਵਧੀਆ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਰਿਕੁਐਸਟ ਹੈ ਜੀ, ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ, ਲਾਭ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ Limit ਦੀ। Limit ਤੁਸੀਂ ਥੰਬਨੇਲ ਤੇ ਪੜ੍ਹਿਆ ਹੋਣਾ, ਉੱਤੇ ਲਿਖਿਆ ਹੈ ਵੀ ਜ਼ਿੰਦਗੀ ਵਿੱਚ Limit ਕਰੋਸ ਕਰਨੀ ਵੀ ਜ਼ਰੂਰੀ ਆ। ਹੁਣ Limit ਕਈ ਜਗ੍ਹਾ ਤੇ ਕਰੋਸ ਕੀਤੀ ਜਾ ਸਕਦੀ ਆ, ਠੀਕ ਹੈ ਜੀ। ਕਈ ਜਗ੍ਹਾ ਤੇ ਆਪਾਂ ਨੂੰ Limit ਦੇ ਵਿੱਚ ਰਹਿਣਾ ਪੈਂਦਾ। ਆਪਾਂ ਵੈਸੇ ਨਾਰਮਲੀ ਆਪਾਂ ਇਹੀ ਕਹਿੰਦੇ ਆ ਯਾਰ Limit 'ਚ ਰਹਿ ਆਪਣੀ 'ਚ, ਹਨਾ। ਆਪਾਂ ਨਾਰਮਲੀ ਗੱਲ ਕਰਦੇ ਹਾਂ ਜਾਂ ਕਿਸੇ ਨਾਲ ਲੜਾਈ ਝਗੜਾ ਹੁੰਦਾ, ਉੱਥੇ ਵੀ ਆ ਕਹਿੰਦੇ ਯਾਰ Limit 'ਚ ਰਹਿ ਕੇ ਗੱਲ ਕਰ, ਹਨਾ। ਪਰ ਕਈ ਚੀਜ਼ਾਂ ਐਸੀਆਂ ਵੀ ਹੁੰਦੀਆਂ ਸਾਡੀ ਲਾਈਫ ਦੇ ਵਿੱਚ ਜਿੱਥੇ ਆਪਾਂ ਨੂੰ ਜ਼ਰੂਰੀ ਜ਼ਰੂਰੀ ਬਣ ਜਾਂਦਾ ਵੀ Limit ਨੂੰ ਕਰੋਸ ਕਰੀਏ, ਕਰੋਸ ਕੀਤਾ ਜਾਵੇ। ਕਰੋਸ ਕਿੱਥੇ ਕਰਨੀ ਹੈ Limit? ਧਿਆਨ ਨਾਲ ਸੁਣਿਓ, ਵੀਡੀਓ ਛੋਟੀ ਜਿਹੀ ਆ, ਵਧੀਆ ਵੀਡੀਓ ਆ। ਮੰਨ ਲਓ ਤੁਸੀਂ ਕਿਸੇ ਵੀ ਫੀਲਡ ਵਿੱਚ ਕੰਮ ਕਰ ਰਹੇ ਹੋ, ਕਿਸੇ ਵੀ, ਚਾਹੇ ਮਕੈਨੀਕਲ ਕੰਮ ਕਰਦੇ ਹੋ ਤੁਸੀਂ, ਇੰਜੀਨੀਅਰ ਹੋ ਤੁਸੀਂ, ਆਰਕੀਟੈਕਟ ਹੋ ਜਾਂ ਜੋ ਵੀ ਹੋ ਨਾ, ਕਿਸੇ ਵੀ ਫੀਲਡ ਵਿੱਚ ਕੰਮ ਕਰਦੇ ਹੋ, ਜਦ ਆਪਾਂ ਇੱਕੋ ਚੀਜ਼ ਤੇ ਕੰਮ ਕਰਦੇ ਰਹਿੰਦੇ ਹਾਂ ਰੈਗੂਲਰ, ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲ ਆਪਾਂ ਕੰਮ ਕਰਦੇ ਰਹਿੰਦੇ ਹਾਂ। ਕਈ ਵਾਰ ਜਦ ਆਪਾਂ ਸੇਮ ਉਹੀ ਚੀਜ਼ ਕਰੀ ਜਾਂਦੇ ਹਾਂ ਜਿੰਨੇ ਲੰਬੇ ਸਮੇਂ ਤੋਂ, ਤਾਂ ਆਪਾਂ ਉਸ ਚੀਜ਼ ਤੋਂ ਬੋਰ ਹੋਣ ਲੱਗ ਜਾਂਦੇ ਹਾਂ। ਨੋਟਿਸ ਕਰਕੇ ਦੇਖਿਓ, ਤੁਸੀਂ ਵੀ ਹੁੰਦੇ ਹੋਵੋਗੇ, ਹਨਾ। ਜਦ ਬੰਦਾ ਬੋਰ ਹੋਣ ਲੱਗ ਜਾਂਦਾ, ਫਿਰ ਬੰਦਾ ਕਹਿੰਦਾ ਨਹੀਂ ਯਾਰ, ਉਸ ਜਗ੍ਹਾ ਤੇ ਉਹ ਟਾਈਮ ਹੁੰਦਾ ਵੀ ਤੁਸੀਂ ਆਪਣੀ Limit ਨੂੰ ਕਰੋਸ ਕਰੋ ਉਸ ਜਗ੍ਹਾ ਨੂੰ ਲੈ ਕੇ। ਮੰਨ ਲਓ ਤੁਸੀਂ ਕੋਈ ਪ੍ਰੋਜੈਕਟ ਤਿਆਰ ਕਰਦੇ ਹੋ 2D ਵਿੱਚ, ਹੈ ਨਾ, 2D ਵਿੱਚ ਪ੍ਰੋਜੈਕਟ ਤਿਆਰ ਕਰ ਰਹੇ ਹੋ ਤੇ ਤੁਸੀਂ ਆਪਣੀ Limit ਕਰੋਸ ਕਰੋ ਉੱਥੇ ਵੀ ਮੈਂ 2D ਨਹੀਂ, ਮੈਂ 3D 'ਚ ਤਿਆਰ ਕਰਨਾ ਹੁਣ ਇਹ, ਠੀਕ ਹੈ ਨਾ। ਉਸ ਚੀਜ਼ ਤੇ ਜ਼ੋਰ ਲਾਓ, ਉਹਦੇ ਉੱਤੇ ਪੂਰਾ ਕੰਸੰਟਰੇਟ ਕਰੋ। ਉਸ ਜਗ੍ਹਾ ਤੇ ਤੁਹਾਡੀ Limit ਜਿਹੜੀ ਹੱਦ ਆ, ਉਹ ਕਰੋਸ ਹੋਣੀ ਚਾਹੀਦੀ ਆ, ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਦਊਗੀ। ਬੈਨੀਫਿਟ ਕਿੱਦਾਂ ਦਊਗੀ? ਤੁਹਾਨੂੰ ਮਾਈਂਡਲੀ ਸਟਰੋਂਗ ਕਰੂਗੀ, ਤੁਹਾਡੀ ਸੋਚ ਨੂੰ ਵਧਾਊਗੀ ਵੀ ਹਾਂ ਯਾਰ ਇਹ ਕਿੱਦਾਂ ਕਰਨਾ ਹੈ, ਠੀਕ ਹੈ ਜੀ। ਤੁਹਾਨੂੰ ਫਾਈਨੈਂਸ਼ੀਅਲੀ ਵੀ ਵਧਾਊਗੀ। ਜਦੋਂ ਤੁਸੀਂ 2D ਤੋਂ 3D ਵਿੱਚ ਜਾਓਗੇ ਨਾ, ਇੱਕ ਐਗਜ਼ਾਮਪਲ ਦੇ ਰਿਹਾ ਵਾਂ, ਤਾਂ ਉਸ ਚੀਜ਼ ਦੀ ਵੈਲਿਊ ਵੀ ਜ਼ਿਆਦਾ ਹੋਊਗੀ, ਠੀਕ ਹੈ ਜੀ। ਸੋ ਇਸ ਚੀਜ਼ ਨਾਲ ਤੁਹਾਡੀ ਫਾਈਨੈਂਸ਼ੀਅਲੀ ਹੈਲਪ ਵੀ ਹੋਊਗੀ, ਹਨਾ, ਤੁਹਾਡਾ ਮਾਰਕੀਟ ਵਿੱਚ ਰੁਤਬਾ ਵੀ ਹੋਊਗਾ, ਤੁਹਾਡੀ ਵੈਲਿਊ ਵੀ ਵਧੂਗੀ ਜਦੋਂ ਤੁਸੀਂ ਇੱਕ ਇੱਥੋਂ ਛੋਟੀ ਚੀਜ਼ ਤੋਂ ਲੈ ਕੇ ਤੁਸੀਂ ਵੱਡੀ ਚੀਜ਼ ਨੂੰ ਟਰਾਈ ਕੀਤਾ ਤੇ ਉਹ 'ਚ ਵੀ ਸਫਲ ਹੋ ਗਏ, ਹਨਾ। ਸੋ ਇਹ ਹਰੇਕ ਫੀਲਡ ਦੇ ਵਿੱਚ ਹੀ ਇਹ ਚੀਜ਼ ਹੁੰਦੀ ਹੈ, ਇਹ ਨਹੀਂ ਵੀ ਇੱਕ ਕੰਮ ਦੇ ਵਿੱਚ ਹੀ, ਹਰੇਕ ਫੀਲਡ ਦੇ ਵਿੱਚ ਇਹ ਚੀਜ਼ ਹੁੰਦੀ ਹੈ, ਹਨਾ। ਸੋ ਕੋਸ਼ਿਸ਼ ਕਰੋ ਜਿਹੜੀ ਫੀਲਡ 'ਚ ਤੁਸੀਂ ਕੰਮ ਕਰ ਰਹੇ ਹੋ, ਕਈ ਸਾਲਾਂ ਤੋਂ ਕਰ ਰਹੇ ਹੋ, ਸੇਮ ਹੀ ਕਰੀ ਜਾ ਰਹੇ ਹੋ, ਉੱਤੇ ਸਟਾਪ ਲਗਾ ਕੇ ਉਹਦੀ Limit ਕਰੋਸ ਕਰੋ। Limit ਕਰੋਸ ਕਰੋ ਤੇ ਉਹਦੇ ਵਿੱਚ ਨਵੇਂ ਨਵੇਂ ਐਕਸਪੈਰੀਮੈਂਟ ਕਰੋ, ਨਵੀਆਂ ਨਵੀਆਂ ਚੀਜ਼ਾਂ ਦੇਖੋ। ਸੋ ਇਹ ਚੀਜ਼ ਕਰੋਗੇ ਤਾਂ ਤੁਹਾਡੀ ਜਿਹੜੀ ਫਾਈਨੈਂਸ਼ੀਅਲੀ ਹੈਲਪ ਹੋਊਗੀ, ਉਹ ਮੈਂ ਪਹਿਲਾਂ ਹੀ ਕਹਿ ਚੁੱਕਿਆ, ਤੇ ਤੁਹਾਡੀ ਹੈ ਨਾ ਜਿਹੜੀ ਵੈਲਿਊ ਵੀ ਹੈ ਨਾ ਲੋਕਾਂ ਦੇ ਸਾਹਮਣੇ ਜ਼ਿਆਦਾ ਵਧੂਗੀ। ਸੋ ਦੋਸਤੋ, ਇੱਥੇ ਆਪਾਂ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।